ਡੋਨਲਡ ਟਰੰਪ ਨੇ ਜਦੋਂ ਤੋਂ ਆਪਣਾ ਦੂਜਾ ਕਾਰਜਕਾਲ ਸੰਭਾਲਿਆ ਹੈ, ਉਸ ਤੋਂ ਬਾਅਦ ਹੀ ਉਹਨਾਂ ਨੇ ਲਗਾਤਾਰ ਇਸ ਤਰ੍ਹਾਂ ਦੇ ਕਈ ਫੈਸਲੇ ਕਰਦੇ ਆ ਰਹੇ ਹਨ, ਜਿਹਦਾ ਅਸਰ ਦੁਨੀਆ ਭਰ ਵਿੱਚ ਹੋ ਰਿਹਾ ਹੈ। ਤੇ ਸਭ ਤੋਂ ਪਹਿਲੇ ਗੱਲ ਕਰਦੇ ਹਾਂ ਅਮਰੀਕਾ ਦੀ। 20 ਜਨਵਰੀ 2025 ਨੂੰ ਡੋਨਲਡ ਟਰੰਪ ਨੇ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਆਪਣਾ ਦੂਸਰਾ ਕਾਰਜਕਾਲ ਸ਼ੁਰੂ ਕੀਤਾ। ਰਾਸ਼ਟਰਪਤੀ ਬਣਦਿਆਂ ਹੀ ਉਹਨਾਂ ਨੇ ਤਾਬੜਤੋੜ ਇੰਨੇ ਸਾਰੇ ਫੈਸਲੇ ਕੀਤੇ, ਜਿਹਦੇ ਨਾਲ ਉਹਦਾ ਅਸਰ ਅਮਰੀਕਾ ਦੇ ਅੰਦਰ ਅਤੇ ਅਮਰੀਕਾ ਦੇ ਬਾਹਰ ਸਾਫ਼ ਨਜ਼ਰ ਆਇਆ। ਭਾਵੇਂ ਉਹ ਅਮਰੀਕਾ ਦੀ ਨਵੀਂ ਇਮੀਗ੍ਰੇਸ਼ਨ ਪਾਲਿਸੀ ਹੋਵੇ ਜਾਂ ਦੂਜੇ ਮੁਲਕਾਂ ਦੇ ਨਾਲ ਰਿਲੇਸ਼ਨ, ਡੋਨਲਡ ਟਰੰਪ ਨੇ ਕੋਈ ਵੀ ਇਸ਼ੂ ਨਹੀਂ ਛੱਡਿਆ ਜਿਹਦੇ ਉੱਤੇ ਉਹਨਾਂ ਨੇ ਆਪਣਾ ਫੈਸਲਾ ਨਾ ਲਿਆ ਹੋਵੇ। ਅਮਰੀਕਾ ਦੀ ਡੋਮੈਸਟਿਕ ਅਤੇ ਫੋਰਨ ਪਾਲਿਸੀ ਦੇ ਉੱਤੇ ਲਿੱਤੇ ਗਏ ਫੈਸਲਿਆਂ ਦੇ ਨਾਲ ਦੁਨੀਆ ਤੇ ਕੀ ਅਸਰ ਪੈ ਰਿਹਾ ਹੈ, ਉਹਦੇ ਬਾਰੇ ਅਸੀਂ ਅਮਰੀਕੀ ਅਫੇਅਰਸ ਦੇ ਮਾਹਰ ਡਾਕਟਰ ਹਰਿੰਦਰ ਸੇਖੋਂ ਨਾਲ ਗੱਲ ਕੀਤੀ। ਡਾਕਟਰ ਸਾਹਿਬ, Zee Punjab Haryana Himachal ਤੁਹਾਡਾ ਸਵਾਗਤ ਹੈ। ਮੇਰਾ ਪਹਿਲਾ ਸਵਾਲ ਇਹ ਹੋਏਗਾ ਕਿ ਮੌਜੂਦਾ ਅਮਰੀਕਾ ਵਿਦੇਸ਼ ਨੀਤੀ ਨੂੰ ਤੁਸੀਂ ਕਿਸ ਤਰੀਕੇ ਦੇਖਣਾ ਚਾਹੋਗੇ, ਖਾਸ ਤੌਰ ਤੇ ਇੰਡੋ ਪੈਸੀਫਿਕ ਕੰਟੈਕਸਟ ਵਿੱਚ?
ਯੂਐਸ ਪਾਲਿਸੀ ਦਾ ਇੰਡੋ ਪੈਸੀਫਿਕ ਦੇ ਉੱਤੇ ਕੋਈ ਜ਼ਿਆਦਾ ਚੇਂਜ ਨਹੀਂ ਆਏਗਾ, ਕਿਉਂਕਿ ਜਿਹੜੀ ਅੱਜਕੱਲ ਯੂਐਸ ਇੰਡੋ ਪੈਸੀਫਿਕ ਪਾਲਿਸੀ ਹੈ, ਉਹ ਟਰੰਪ ਦੀ ਜਿਹੜੀ ਪਹਿਲੀ ਐਡਮਿਨਿਸਟ੍ਰੇਸ਼ਨ ਸੀ, ਟਰੰਪ 1 ਨੇ ਉਹਨੂੰ ਲਾਗੂ ਕੀਤਾ ਸੀ, ਜਿਹਦਾ ਕਿ ਉਹਦਾ ਜਿਹੜਾ ਪ੍ਰੋਫਾਈਲ ਹੈ ਉਹਨੂੰ ਰੇਜ਼ ਕੀਤਾ ਸੀ। ਪਹਿਲੇ ਜੋ ਇੰਡੋ ਪੈਸੀਫਿਕ ਹੈ, ਉਹ ਸਿਰਫ ਅਫੀਸ਼ੀਅਲ ਲੈਵਲ ਡਾਇਲੌਗ ਹੁੰਦਾ ਸੀ, ਬਟ ਟਰੰਪ ਨੇ ਆਪਣੇ ਟਾਈਮ ਤੇ, ਪਹਿਲੇ ਐਡਮਿਨਿਸਟ੍ਰੇਸ਼ਨ ਦੇ ਟਾਈਮ ਤੇ ਇੰਡੋ ਪੈਸੀਫਿਕ ਨੂੰ ਇੱਕ ਤਾਂ ਪਹਿਲੇ ਨਾਂ ਦਿੱਤਾ, ਏਸ਼ੀਆ ਪੈਸੀਫਿਕ ਤੋਂ ਇੰਡੋ ਪੈਸੀਫਿਕ ਕੀਤਾ। ਸੈਕੰਡਲੀ, ਉਹਨੇ ਫੋਰਨ ਮਿਨਿਸਟਰ ਲੈਵਲ ਤੱਕ ਇਹਨੂੰ ਐਲੀਵੇਟ ਕੀਤਾ, ਜਿਹੜੀਆਂ ਡਾਇਲੌਗਸ ਨੇ ਇੰਡੋ ਪੈਸੀਫਿਕ ਦੀ, because ਉਹਨੂੰ ਲੱਗਦਾ ਸੀਗਾ ਕਿ ਚਾਈਨਾ ਤੋਂ ਬਹੁਤ ਜ਼ਿਆਦਾ ਖਤਰਾ ਹੈ ਤੇ ਇੰਡੋ ਪੈਸੀਫਿਕ ਦਾ ਜਿਹੜੀ ਰੀਜਨ ਕੰਟਰੀਜ਼ ਨੇ, ਉਹਨਾਂ ਨੂੰ ਥੋੜਾ ਕੋਹੀਜਨ, ਯੂਨਿਟੀ ਵਗੈਰਾ ਦੇਣੀ ਪਏਗੀ, ਜਿਹਦੇ ਚ ਇੰਡੀਆ ਦਾ ਬਹੁਤ ਜ਼ਿਆਦਾ ਯੋਗਦਾਨ ਹੋ ਸਕਦਾ ਹੈ। ਸੋ ਇਸ ਵਾਸਤੇ, ਕਿਉਂਕਿ ਇੰਡੀਆ ਨੂੰ ਵੀ ਚਾਈਨਾ ਤੋਂ ਸਭ ਤੋਂ ਜ਼ਿਆਦਾ ਥ੍ਰੈਟ ਹੈਗਾ, ਸੋ ਇਸ ਵਾਸਤੇ ਜਿਹੜੀ ਇੰਡੋ ਪੈਸੀਫਿਕ ਪਾਲਿਸੀ ਹੈ, ਉਹਦੇ 'ਚ ਸਿਰਫ ਇੱਕ ਚੇਂਜ ਆਏਗਾ ਕਿ ਜਿਹੜਾ ਜੋ ਅੰਬ੍ਰੇਲਾ ਹੈ, ਸਿਕਿਉਰਿਟੀ ਅੰਬ੍ਰੇਲਾ, USA ਚਾਹੁੰਦਾ ਹੈ ਟਰੰਪ ਦੀ ਐਡਮਿਨਿਸਟ੍ਰੇਸ਼ਨ 'ਚ ਕਿ ਜਿਹੜੇ ਰੀਜਨਲ ਪਾਵਰਸ ਨੇ, ਲੋਕਲ ਪਾਵਰਸ, ਉਹ ਆਪਣੀ ਸੁਰੱਖਿਆ ਦਾ ਕੰਮ ਖੁਦ ਕਰਨ। ਜਿਹੜੇ ਕੁਆਡ ਪਾਰਟਨਰਸ ਨੇ, ਉਹ ਜਾਪਾਨ, ਆਸਟ੍ਰੇਲੀਆ, ਇੰਡੀਆ ਤੇ ਆਲਰੇਡੀ ਕਾਫੀ ਕੰਮ ਇਕੱਠਾ ਕਰ ਰਹੇ ਨੇ। ਮੈਰੀਟਾਈਮ ਸਿਕਿਉਰਿਟੀ ਐਕਸਰਸਾਈਜ਼ਸ ਵੀ ਹੁੰਦੀਆਂ ਨੇ ਉਹਨਾਂ ਦੇ ਵਿੱਚ ਔਰ ਕਾਫੀ ਡਾਇਲੌਗਸ ਵਗੈਰਾ ਹੁੰਦੀਆਂ ਨੇ। ਸੋ ਟਰੰਪ ਚਾਹੁੰਦਾ ਹੈ ਕਿ ਇਸ ਮੈਕੈਨਿਜ਼ਮ ਨੂੰ ਥੋੜਾ ਔਰ ਸਟਰੋਂਗ ਕੀਤਾ ਜਾਏ।
ਅਮਰੀਕਾ ਰੂਸ ਗੱਲਬਾਤ ਦੇ ਕੰਟੈਕਸਟ ਵਿੱਚ ਬਲੈਕ ਸੀ ਡੀਲ ਕੀ ਹੈ ਔਰ ਇਹਦੇ ਕੀ ਕਾਰਨ ਹੋ ਸਕਦੇ ਨੇ ਕਿ ਡੋਨਲਡ ਟਰੰਪ ਔਰ ਪੁਤਿਨ ਦੀ ਗੱਲਬਾਤ ਦਾ ਵੇਰਵਾ ਜਾਰੀ ਕਿਉਂ ਨਹੀਂ ਕੀਤਾ ਗਿਆ?
ਬਲੈਕ ਸੀ ਜਿਹੜਾ ਹੈਗਾ, ਉਹ ਇੱਕ ਬੜਾ ਕ੍ਰੂਸ਼ੀਅਲ ਵਾਟਰਵੇ ਹੈ ਬਿਟਵੀਨ ਇਨ ਯੂਰਪ ਐਂਡ ਇਹ ਰਸ਼ੀਆ, ਤੇ ਜਿਹੜੇ ਦੂਜੀ ਕੰਟਰੀਜ਼ ਨੇ ਇਹਦੇ ਇਰਦ, ਜਿਸ ਤਰ੍ਹਾਂ ਕਿ ਯੂਕਰੇਨ, ਜਾਰਜੀਆ, ਟਰਕੀ, ਬੁਲਗੇਰੀਆ, ਰੋਮੇਨੀਆ, ਇਹ ਸਾਰੀਆਂ ਇੰਪੋਰਟੈਂਟ ਕੰਟਰੀਜ਼ ਨੇ ਜੋ ਬਲੈਕ ਸੀ ਦੇ ਉੱਤੇ ਡਿਪੈਂਡੈਂਟ ਨੇ ਆਪਣੇ ਟ੍ਰੇਡ ਵਾਸਤੇ। ਰਸ਼ੀਆ ਵਾਸਤੇ ਬਹੁਤ ਮਹੱਤਵਪੂਰਨ ਰੀਜਨ ਹੈ, ਕਿਉਂਕਿ ਉਹਨੂੰ ਮੈਡੀਟਰੇਨੀਅਨ ਨੂੰ ਪਹੁੰਚਣ ਵਾਸਤੇ ਤੇ ਵਾਰਮ ਵਾਟਰ ਪੋਰਟਸ ਨੂੰ ਐਕਸੈਸ ਕਰਨ ਵਾਸਤੇ ਬਲੈਕ ਸੀ ਬਹੁਤ ਜ਼ਰੂਰੀ ਹੈਗਾ। ਔਰ ਬਲੈਕ ਸੀ ਤੋਂ trade, economic activity, geopolitically it is very important. ਔਰ ਪੁਰਾਣਾ ਜਿਹੜਾ ਓਲਡ ਸਿਲਕ ਰੂਟ ਸੀਗਾ, ਉਹ ਵੀ ਬਲੈਕ ਸੀ ਦੇ ਮਾਧਿਅਮ ਹੀ ਪਾਸ ਕਰਦਾ ਸੀਗਾ। ਸੋ ਬਲੈਕ ਸੀ ਦੀ ਜਿਹੜੀ ਇੰਪੋਰਟੈਂਸ ਹੈ, ਉਹ ਬਹੁਤ ਜ਼ਿਆਦਾ ਹੈ। ਤੇ ਹੁਣ ਯੂਕਰੇਨ ਦਾ ਇੱਕ ਪੋਰਟ ਹੈਗਾ ਓਡੈਸਾ, ਜਿੱਥੋਂ ਯੂਕਰੇਨ ਦਾ ਜ਼ਿਆਦਾ ਐਨਰਜੀ ਸਪਲਾਈਜ਼ ਆਂਦੀਆਂ ਨੇ, ਮਿਲਟਰੀ ਸਪਲਾਈਜ਼ ਜੋ ਵੈਸਟਰਨ ਪਾਵਰਸ ਭੇਜ ਰਹੀਆਂ ਨੇ ਯੂਕਰੇਨ ਨੂੰ, ਉਹ ਓਡੈਸਾ ਦੇ ਪੋਰਟ ਤੇ ਆ ਰਹੀਆਂ ਨੇ। ਤਾਂ ਰਸ਼ੀਆ ਨੇ ਬੰਬਾਰਡਮੈਂਟ ਜ਼ਰਾ ਜ਼ਿਆਦਾ ਕੀਤੀ ਸੀ ਤੇ ਯੂਐਸ ਰਸ਼ੀਆ ਦੀ ਜਿਹੜੀ ਹੁਣ ਡੀਲ ਹੋਈ ਹੈ, ਇਹਦੀ ਡਿਟੇਲਸ ਤਾਂ ਪਤਾ ਨਹੀਂ ਹੈਗੀਆਂ, ਬਟ ਅਮਰੀਕਾ ਜੋ ਹੈ, ਟਰੰਪ ਹੈ ਜੋ ਕੋਸ਼ਿਸ਼ ਕਰ ਰਿਹਾ ਹੈ ਕਿ ਰਸ਼ੀਆ ਇਸ ਰੀਜਨ ਨੂੰ ਡੀਮਿਲਟਰਾਈਜ਼ ਕਰੇ, ਇੱਥੇ ਜਿਹੜਾ ਹੈ free flow of trade ships ਵਗੈਰਾ ਨੇ, ਉਹ ਅਲਾਉ ਕਰ ਦੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰੇ।
ਡਾਕਟਰ ਸੇਖੋਂ, ਤੁਸੀਂ ਅਮਰੀਕਾ ਦੇ ਚੀਨ ਦੇ ਨਾਲ ਚੱਲ ਰਹੇ ਡਿਪਲੋਮੈਟਿਕ ਰਿਸ਼ਤਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਯੂਐਸ ਨੇ ਕਹਿਤਾ ਕਿ ਚਾਈਨਾ ਜਿਹੜਾ ਹੈ ਸਭ ਤੋਂ ਵੱਡਾ ਜ਼ਿਆਦਾ ਥ੍ਰੈਟ ਸਾਨੂੰ ਚਾਈਨਾ ਤੋਂ ਹੈ। ਐਂਡ ਇਹ ਟਰੰਪ ਦੀ ਸਿਰਫ ਇਸ ਸੈਕੰਡ ਐਡਮਿਨਿਸਟ੍ਰੇਸ਼ਨ ਚ ਨਹੀਂ, ਇਹ ਇਹਦਾ ਫਰਸਟ ਐਡਮਿਨਿਸਟ੍ਰੇਸ਼ਨ ਚ ਵੀ ਹੀ ਸੈਡ ਕਿ ਚਾਈਨਾ ਜਿਹੜਾ ਹੈ ਟੈਰਿਫ ਕਿੰਗ ਹੈਗਾ, ਟੈਰਿਫਸ ਬਹੁਤ ਜ਼ਿਆਦਾ ਲਗਾਉਂਦਾ ਹੈ। ਬਟ ਉਸ ਟਾਈਮ ਟਰੰਪ ਨੇ ਚਾਈਨਾ ਨੂੰ ਟਾਰਗੇਟ ਜ਼ਿਆਦਾ ਕੀਤਾ ਸੀ ਇਕਨੋਮਿਕਲੀ, ਔਰ ਪੋਲੀਟੀਕਲੀ ਉਹਨੇ ਜ਼ਿਆਦਾ ਜੀਓਪੋਲੀਟੀਕਲੀ ਜ਼ਿਆਦਾ ਨਹੀਂ ਚੈਲੰਜ ਕੀਤਾ ਸੀ। ਬਟ ਹੁਣ ਅੱਜ ਦੀ ਵੀ ਸਟੇਟਮੈਂਟ ਤੁਲਸੀ ਗਬਾਰਡ ਦੀ ਆਈ ਹੈ ਕਿ ਚਾਈਨਾ ਤੋਂ ਸਾਨੂੰ ਸਭ ਤੋਂ ਜ਼ਿਆਦਾ ਥ੍ਰੈਟ ਹੈਗਾ। ਸੋ ਇਸ ਵਾਸਤੇ USA ਜਿਹੜਾ ਹੈ ਉਹ ਚਾਈਨਾ ਦੇ ਖਿਲਾਫ ਉਹਨੇ ਆਪਣਾ ਇੰਡੋ ਪੈਸੀਫਿਕ ਸਟ੍ਰੈਟਜੀ ਨੂੰ ਵੀ ਥੋੜਾ ਜ਼ਿਆਦਾ ਮਜ਼ਬੂਤ ਬਣਾਇਆ ਹੈ। ਰਸ਼ੀਆ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ ਤਾਂ ਕਿ ਇੱਕ ਤਾਂ ਯੂਕਰੇਨ ਦੀ ਵਾਰ ਖਤਮ ਹੋ ਜਾਏ ਔਰ ਦੂਜਾ ਰਸ਼ੀਆ ਨੂੰ ਚਾਈਨਾ ਤੋਂ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਥਰੂ ਦਿਸ ਮੀਡੀਅਮ। ਤੇ ਜਿਹੜੇ ਦੂਜੇ ਐਲਾਈਜ਼ ਨੇ ਯੂਐਸ ਦੇ, ਉਹਨਾਂ ਨੂੰ ਇਹ ਚੀਜ਼ ਠੀਕ ਲੱਗਦੀ ਹੈ, ਕਿਉਂਕਿ ਖਾਸ ਕਰਕੇ ਜਿਹੜੇ ਏਸ਼ੀਆ 'ਚ ਛੋਟੇ ਐਲਾਈਜ਼ ਨੇ, ਜਿਸ ਤਰ੍ਹਾਂ ਕਿ ਵੀਅਤਨਾਮ ਹੋ ਗਿਆ, ਇੰਡੋਨੇਸ਼ੀਆ, ਸਿੰਗਾਪੁਰ, ਫਿਲੀਪੀਨਸ, ਇਹਨਾਂ ਕੰਟਰੀਜ਼ ਨੂੰ ਚਾਈਨਾ ਤੋਂ ਜ਼ਰਾ ਜ਼ਿਆਦਾ ਖਤਰਾ ਹੈ, ਕਿਉਂਕਿ ਇਹ ਚਾਈਨਾ ਦੇ ਬਿਲਕੁਲ ਨੇੜੇ ਨੇ ਔਰ ਚਾਈਨਾ ਇਹਨਾਂ ਨੂੰ ਮੈਰੀਟਾਈਮ ਡੋਮੇਨ ਦੇ ਵਿੱਚ ਆਪਣੇ ਸ਼ਿਪਸ ਦੇ, ਸਮੁੰਦਰੀ ਜਹਾਜ਼ਾਂ ਦੁਆਰਾ ਇਹਨਾਂ ਨੂੰ ਕਾਫੀ ਜ਼ਿਆਦਾ ਥ੍ਰੈਟਨ ਕਰਦਾ ਹੈ। ਸੋ ਉਹ ਜਿਹੜੀਆਂ ਕੰਟਰੀਜ਼ ਨੇ ਉਹ ਕਾਫੀ ਸਹਿਮਤ ਨੇ ਯੂਐਸ ਪਾਲਿਸੀ ਦੇ ਨਾਲ। ਇਨਫੈਕਟ ਉਹ ਚਾਹੁੰਦੀਆਂ ਨੇ ਕਿ ਯੂਐਸ ਅੰਬ੍ਰੇਲਾ ਉਹਨਾਂ ਦੇ ਉੱਤੇ ਰਹੇ ਔਰ ਯੂਐਸ ਉਹਨਾਂ ਤੋਂ ਇਸ ਰੀਜਨ ਵਿੱਚ ਰਹੇ।
ਡਾਕਟਰ ਸੇਖੋਂ, ਤੁਸੀਂ ਇੰਡੀਅਨ ਅਮਰੀਕਨ ਕਮਿਊਨਿਟੀ ਦੀ ਅਮਰੀਕਾ ਪੋਲਿਟਿਕਸ ਅਤੇ ਡਿਪਲੋਮੇਸੀ ਵਿੱਚ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਇਹਦੇ ਨਾਲ ਅਮਰੀਕਾ ਦੀ ਨਵੀਂ ਇਮੀਗ੍ਰੇਸ਼ਨ ਨੀਤੀ ਵਿੱਚ ਭਾਰਤੀ ਲੋਕਾਂ ਦੇ ਉੱਤੇ ਕੀ ਪ੍ਰਭਾਵ ਹੋ ਸਕਦਾ ਹੈ?
ਇੰਡੀਆ ਦਾ ਜਿਹੜੀ ਇੰਡੀਅਨ ਅਮਰੀਕਨ ਕਮਿਊਨਿਟੀ ਹੈ, ਉਹਦਾ ਬਹੁਤ ਹੀ ਪੋਜ਼ਿਟਿਵ ਰੋਲ ਪਿਛਲੇ 15 ਤੋਂ 20 ਸਾਲ ਤੋਂ ਕਾਫੀ ਜ਼ਿਆਦਾ ਪੋਜ਼ਿਟਿਵ ਰੋਲ ਰਿਹਾ ਹੈ। ਔਰ ਸਭ ਤੋਂ ਪਹਿਲੇ ਅਸੀਂ ਉਹਨਾਂ ਦਾ ਪੋਜ਼ਿਟਿਵ ਐਕਸ਼ਨ ਦੇਖਿਆ ਸੀ ਜਦ US India nuclear deal sign ਕੀਤੀ ਗਈ ਸੀ 2007-8 ਵਿੱਚ। ਉਸ ਤੋਂ ਲੈ ਕੇ ਜਿਹੜੀ ਆਪਣੀ ਇੰਡੀਆ ਕਾਂਗਰੈਸ਼ਨਲ ਕਾਕਸ ਹੈ, ਉੱਥੇ ਜਿਹੜੇ ਇਹਨਾਂ ਦੇ ਕੀ ਮੈਂਬਰਸ ਨੇ, ਪੀਪਲ ਲਾਈਕ ਅਮੀ ਬੇਰਾ ਵਗੈਰਾ, ਇਹਨਾਂ ਨੇ ਕਾਫੀ ਪੋਜ਼ਿਟਿਵ ਰੋਲ ਪਲੇ ਕੀਤਾ ਹੈ। ਤੇ ਓਬਾਮਾ ਐਡਮਿਨਿਸਟ੍ਰੇਸ਼ਨ 'ਚ ਵੀ ਅਸੀਂ ਨੋਟਿਸ ਕੀਤਾ ਸੀਗਾ ਕਿ ਬਹੁਤ ਜ਼ਿਆਦਾ ਇੰਡੀਅਨ ਅਮਰੀਕਨਸ ਨੂੰ ਸਰਕਾਰ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀਗਾ। ਔਰ ਇਹ ਟ੍ਰੈਂਡ ਜਿਹੜਾ ਹੈ ਉਹ ਕੰਟੀਨਿਊ ਰਿਹਾ ਹੈ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ। ਤੇ ਹੁਣ ਟਰੰਪ ਨੇ ਜੋ ਹਾਲਾਂਕਿ ਮਤਲਬ ਕਹਿੰਦਾ ਕਿ America is for Americans, but Indian Americans ਨੂੰ ਉਹਨੇ ਕਾਫੀ ਕੀ ਪੋਸਟ ਦਿੱਤੀਆਂ ਨੇ ਆਪਣੀ ਐਡਮਿਨਿਸਟ੍ਰੇਸ਼ਨ ਦੇ ਵਿੱਚ, ਖਾਸ ਕਰਕੇ ਸਿਕਿਉਰਿਟੀ ਏਰੀਆ 'ਚ, ਔਰ ਪੀਪਲ ਲਾਈਕ ਰਿੱਕੀ ਗਿੱਲ ਔਰ ਤੁਲਸੀ ਗਬਾਰਡ, ਜਿਹੜੀ ਹਿੰਦੂਇਜ਼ਮ ਨੂੰ ਬਲੀਵ ਕਰਦੀ ਹੈ, ਉਹਨੂੰ ਕਾਫੀ ਇੰਪੋਰਟੈਂਟ ਰੋਲ ਦਿੱਤਾ ਹੈ। ਇਮੀਗ੍ਰੇਸ਼ਨ ਦਾ ਜਿਹੜਾ ਹੈ, ਉਹ ਟਰੰਪ ਨੇ ਬੜੇ ਕਲੀਅਰਲੀ ਕਿਹਾ ਹੈ, ਕਹਿੰਦਾ, "We want legal, high paying, high qualified immigrants." ਤਾਂ ਜਿਹੜੇ ਇੰਡੀਅਨਸ ਵੀ ਨੇ, ਜਿਹੜੇ ਹਾਈਲੀ ਕੁਆਲੀਫਾਈਡ ਨੇ, ਜਿਨ੍ਹਾਂ ਨੂੰ ਅਮਰੀਕਾ ਦੀ ਲੋੜ ਹੈ, ਉਹ ਇਮੀਗ੍ਰੈਂਟਸ welcome ਕਰਨਗੇ। ਉਹਨਾਂ ਦੇ ਵਾਸਤੇ ਇਨਫੈਕਟ ਜਿਹੜਾ ਪਾਥ ਹੈ ਉਹ ਥੋੜਾ ਸਿੰਪਲੀਫਾਈ ਕੀਤਾ ਜਾਏਗਾ। ਬਟ ਜਿਹੜੀ ਇਲੀਗਲ ਇਮੀਗ੍ਰੇਸ਼ਨ ਹੈ, ਜੋ ਮਤਲਬ ਲੋਕ ਫੇਕ ਵੀਜ਼ਾਸ ਤੇ ਟਰੈਵਲ ਕਰਦੇ ਨੇ ਜਾਂ ਜਿਨ੍ਹਾਂ ਨੇ ਆਪਣਾ ਉੱਥੇ ਓਵਰਸਟੇ ਕਰਦਾ ਹੈ, ਉਹ ਕਹਿੰਦਾ ਕਿ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਉਹ ਸਾਡੀ ਕਮਿਊਨਿਟੀ ਦੇ ਵਿੱਚ, ਸਾਡੀ ਕੰਟਰੀ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ ਤੇ ਜਿਹਨੇ ਵੀ ਆਣਾ ਹੈ ਉਹ ਆਪਣੀ ਮੈਰਿਟ ਦੇ ਵਿੱਚ ਆਏ, ਕਿਉਂਕਿ ਜਿਹੜੇ ਇਲੀਗਲ ਆ ਜਾਂਦੇ ਨੇ ਉਹਨਾਂ ਦੇ ਕੋਲ ਨਾ ਤਾਂ ਕੋਈ ਸੋਸ਼ਲ ਸਿਕਿਉਰਿਟੀ ਹੁੰਦੀ ਹੈ, ਨਾ ਕੋਈ ਆਮਦਨੀ ਦਾ ਸਾਧਨ ਹੁੰਦਾ ਹੈ। ਸੋ ਇਸ ਵਾਸਤੇ ਉਹ ਕ੍ਰਾਈਮ ਵਗੈਰਾ ਵੀ, ਕਿਉਂਕਿ ਉਹ ਕਹਿੰਦਾ ਕਿ ਜ਼ਿਆਦਾ ਇਹ ਡਰੱਗਸ ਦੇ ਵਗੈਰਾ ਚ ਡੀਲ ਕਰਦੇ ਨੇ। ਸੋ ਉਹ ਜਿਹੜੀ ਇੰਡੀਅਨ ਅਮਰੀਕਨ ਕਮਿਊਨਿਟੀ ਹੈ ਜੋ ਲੀਗਲੀ ਆਏਗੀ, ਉਹ ਬਹੁਤ welcome ਨੇ। High net worth, highly qualified individuals ਦੀ ਅਮਰੀਕਾ ਨੂੰ ਲੋੜ ਹੈ ਤੇ ਉਹਨਾਂ ਦੇ ਵਾਸਤੇ ਕੋਈ ਬੰਦਿਸ਼ ਨਹੀਂ ਹੋਏਗੀ।
ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਵਿੱਚ ਮੁੱਖ ਤੌਰ ਤੇ ਟੈਰਿਫ ਦੇ ਮਾਮਲੇ ਵਿੱਚ ਗੱਲ ਕੀਤੀ ਜਾ ਰਹੀ ਹੈ। ਕੀ ਇਹ ਗੱਲਬਾਤ ਦੋਵਾਂ ਮੁਲਕਾਂ ਦੇ ਦਰਮਿਆਨ ਸੰਬੰਧਾਂ ਨੂੰ ਰੁਕਾਵਟ ਪੈਦਾ ਕਰ ਸਕਦੀ ਹੈ?
ਟੈਰਿਫ ਦਾ ਜਿਹੜਾ ਮਕਸਦ ਯੂਐਸ ਇੰਡੀਆ ਰਿਲੇਸ਼ਨਸ ਦੇ ਵਿੱਚ, ਉਹ ਕੋਈ ਨਵੀਂ ਗੱਲ ਨਹੀਂ ਹੈਗੀ। ਸ਼ੁਰੂ ਤੋਂ ਹੀ ਟੈਰਿਫਸ ਦਾ ਰੋਲ ਜਿਹੜਾ ਹੈ, H1B visas, tariffs, ਤੇ ਇਮੀਗ੍ਰੇਸ਼ਨ, ਇਹ ਤਿੰਨ ਚੀਜ਼ਾਂ 'ਚ ਯੂਐਸ ਇੰਡੀਆ ਦਾ ਕੋਈ ਹਲੇ ਤੱਕ ਡੀਲ ਨਹੀਂ ਹੋਇਆ। ਔਰ ਪਹਿਲੇ ਵੀ ਅਸੀਂ ਕੋਸ਼ਿਸ਼ ਕੀਤੀ ਸੀ, ਸਿਰਫ ਟਰੰਪ ਦੀ ਪਹਿਲੀ ਐਡਮਿਨਿਸਟ੍ਰੇਸ਼ਨ 'ਚ ਨਹੀਂ, ਉਸ ਤੋਂ ਪਹਿਲਾਂ ਵੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚ ਵੀ ਇੰਡੀਆ ਔਰ ਅਮਰੀਕਾ ਦੇ ਬਿਲਕੁਲ ਅਲੱਗ ਵਿਊ ਪੁਆਇੰਟ ਨੇ ਟੈਰਿਫ ਦੇ ਉੱਤੇ। ਇੰਡੀਆ ਆਪਣੀ ਐਗਰੀਕਲਚਰ ਸੈਕਟਰ ਨੂੰ ਓਪਨ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਡੇ ਕਿਸਾਨ ਜਿਹੜੇ ਨੇ ਉਹ ਯੂਐਸ ਦੀ ਜਦ ਸਸਤੀ ਚੀਜ਼ਾਂ ਆਉਣਗੀਆਂ ਤੇ ਉਹਦੇ ਮੁਕਾਬਲੇ 'ਚ ਉਹਨਾਂ ਨੂੰ ਉਹਨਾਂ ਦੇ ਕਰਜ਼ ਵਗੈਰਾ ਹੋਰ ਜ਼ਿਆਦਾ ਵੱਧ ਜਾਣਗੇ। ਬਟ ਅਮਰੀਕਾ the pressure ਹੈਗਾ ਕਿ ਤੁਸੀਂ ਆਪਣੀ ਐਗਰੀਕਲਚਰ ਸੈਕਟਰ ਖੋਲੋ। ਸੋ ਥੋੜਾ ਥੋੜਾ ਤੋਂ ਗਿਵ ਐਂਡ ਟੇਕ ਹੋ ਰਿਹਾ ਹੈ, ਜਿਸ ਤਰ੍ਹਾਂ ਕਿ ਅਮਰੀਕਨਸ ਕਹਿੰਦੇ ਨੇ ਕਿ ਸਾਡੇ ਬਦਾਮ, ਪਲਮਸ, ਚੈਰੀਜ਼, ਉਹਦੇ ਦੇ ਉੱਤੇ ਤੁਸੀਂ ਟੈਰਿਫਸ ਘਟਾਓ ਤੇ ਗ੍ਰੇਪਸ ਦੇ ਉੱਤੇ, ਤੇ ਉਹ ਇੰਡੀਆ ਨੇ ਕੀਤਾ ਹੈ। ਤਾਂ ਸਿਮਿਲਰਲੀ ਹੁਣ ਇੰਡੀਆ ਕੀ ਕੰਸੈਸ਼ਨ ਮੰਗਦੀ ਹੈ ਯੂਨਾਈਟਿਡ ਸਟੇਟਸ ਤੋਂ, ਉਹ ਦੇਖਣਾ ਪਏਗਾ।